ਅੱਜ ਪਟਿਆਲਾ ਵਿਖੇ ਪੰਜਾਬ ਕਾਂਗਰਸ ਵੱਲੋਂ ਪੰਜਾਬ ਦੀ ਵਿਗੜਦੀ ਕਾਨੂੰਨ ਵਿਵਸਥਾ, ਲਾਅ ਐਂਡ ਆਰਡਰ ਜਿਹੜਾ ਫੇਲ ਹੋ ਚੁੱਕਾ ਪੰਜਾਬ ਦਾ, ਉਹਦੇ ਖਿਲਾਫ ਬਹੁਤ ਵੱਡਾ ਰੋਸ ਮਾਰਚ ਅਸੀਂ ਸਾਰਿਆਂ ਨੇ ਰਲ ਕੇ ਕੱਢਿਆ, ਕਿਉਂਕਿ ਦਿਨ ਦਿਹਾੜੇ ਵਿਆਹਾਂ 'ਚ ਕਤਲ ਹੋ ਰਹੇ ਨੇ, ਗੁਰਦੁਆਰਿਆਂ ਦੇ ਬਾਹਰ ਕਤਲ ਹੋ ਰਹੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਤੇ ਜੋ ਦਿੱਲੀ ਮਾਡਲ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਲਾਗੂ ਕਰਾਂਗੇ, ਸਾਥੀਓ, ਦਿੱਲੀ ਦੇ ਵਿੱਚ ਪੁਲਿਸ ਹੈ ਜਿਹੜੀ ਉਹ ਸਟੇਟ ਸਬਜੈਕਟ ਨਹੀਂ ਹੈ ਤੇ ਪੁਲਿਸ ਡਾਇਰੈਕਟਲੀ ਕੇਂਦਰ ਸਰਕਾਰ ਦੇ ਹੈ, ਇਹਨਾਂ ਦਾ ਕੋਈ ਐਕਸਪੀਰੀਅੰਸ ਨਹੀਂ ਹੈ ਔਰ ਪੰਜਾਬ ਦੇ ਵਿੱਚ ਅਹਿਮ ਡਿਪਾਰਟਮੈਂਟ ਪੁਲਿਸ ਡਿਪਾਰਟਮੈਂਟ ਬਣ ਜਾਂਦਾ ਹੈ। ਔਰ ਜਿਸ ਤਰੀਕੇ ਨਾਲ ਤਬਾਦਲੇ ਕਰਦੇ ਨੇ, ਤਿੰਨ ਤਿੰਨ ਮਹੀਨਿਆਂ ਬਾਅਦ ਆਈਪੀਐਸ ਆਫੀਸਰਸ ਦੀ ਜਿਵੇਂ ਟ੍ਰਾਂਸਫਰਸ ਹੁੰਦੀਆਂ ਨੇ, ਕੋਈ ਇਨਸਿਕਿਉਰਿਟੀ ਜਿਹੜੀ ਆਫੀਸਰਸ ਵਿੱਚ ਜਾਂਦੀ ਹੈ ਔਰ ਇਨਸਟੇਬਿਲਿਟੀ ਦਾ ਮੈਸੇਜ ਹੈ ਜਿਹੜਾ ਉਹ ਥੱਲੇ ਤੱਕ ਜਾਂਦਾ। ਅੱਜ ਜੇ ਡਰੱਗ ਵੀ ਸਭ ਤੋਂ ਜ਼ਿਆਦਾ ਮਿਲ ਰਿਹਾ ਹੈ ਤਾਂ ਹਿੰਦੁਸਤਾਨ ਦੇ ਵਿੱਚ ਸਭ ਤੋਂ ਜ਼ਿਆਦਾ ਡਰੱਗ, ਚੁਤਾਲੀ ਪਰਸੈਂਟ ਡਰੱਗ ਹੈ ਜਿਹੜਾ ਉਹ ਪੰਜਾਬ ਦੇ ਵਿੱਚੋਂ ਮਿਲ ਰਿਹਾ। ਸੋ ਕਤਲ ਹੋ ਰਹੇ ਨੇ, ਐਕਸਟੋਰਸ਼ਨ ਹੋ ਰਹੀ ਹੈ, ਡਰੱਗ ਮਾਫੀਆ ਦਾ ਬੋਲਬਾਲਾ ਹੈ, ਕਿਡਨੈਪਿੰਗਸ ਹੋ ਰਹੀਆਂ ਨੇ, ਉਹਦੇ ਖਿਲਾਫ ਅੱਜ ਪੰਜਾਬ ਕਾਂਗਰਸ ਨੇ ਆਪਣੀ ਆਵਾਜ਼ ਹੈ ਜਿਹੜੀ ਉਹ ਬੁਲੰਦ ਕੀਤੀ ਹੈ ਔਰ ਨਵੀਂ ਸ਼ੁਰੂਆਤ ਜਿਹੜੀ ਪੰਜਾਬ ਨੂੰ ਨਵਾਂ ਰਾਹ ਦਿਖਾਉਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ ਹੈ। ਜੈ ਹਿੰਦ, ਜੈ ਪੰਜਾਬ।